ਅਦਾਕਾਰ Ranveer Singh ਦੀ ਫਿਲਮ ਧੁਰੰਧਰ ਦੀ ਫਿਲਮ ਦੀ ਸ਼ੂਟਿੰਗ ਲੁਧਿਆਣੇ ਦੇ ਖੇੜਾ ਪਿੰਡ ਵਿੱਚ ਕੀਤੀ ਗਈ, ਜਿਸ ਵਿੱਚ ਘਰ ਦੀ ਛੱਤ ਤੇ ਪਾਕਿਸਤਾਨੀ ਝੰਡਾ ਦਿਖਾਈ ਦਿੱਤਾ ਅਤੇ ਗਲੀ ਵਿੱਚ ਪਾਕਿਸਤਾਨੀ ਭਾਸ਼ਾ ਵਾਲੇ ਪੋਸਟਰ ਵੀ ਲਗਾਏ ਗਏ। Ranveer Singh ਨੇ ਕਾਲਾ ਕੋਟ ਪਹਿਨ ਕੇ ਘਰ ਦੀ ਛੱਤ ਤੇ ਸ਼ੂਟਿੰਗ ਦੌਰਾਨ ਦਿਖਾਈ ਦਿੱਤੇ। ਇਸ ਤੋਂ ਬਾਅਦ ਉਹ ਗਲੀ 'ਚ ਜਾਂਦੇ ਹੋਏ ਪ੍ਰਸ਼ੰਸਕਾਂ ਵੱਲ ਹੱਥ ਹਿਲਾਉਂਦੇ ਦਿਖਾਈ ਦਿੱਤੇ। ਵੀਡੀਓ ਦੇ ਅੰਤ ਵਿੱਚ ਰੇਲਵੇ ਟਰੈਕ ਦੇ ਨੇੜੇ ਇੱਕ ਤੇਲ ਦੇ ਡੱਬੇ ਵਿੱਚ ਧਮਾਕਾ ਹੁੰਦਾ ਦਿਖਾਈ ਦਿੱਤਾ। Ranveer Singh ਦੀ ਫਿਲਮ ਸਿਰਫ 5 ਤੋਂ 6 ਮਿੰਟ ਦੀ ਸ਼ੂਟਿੰਗ ਇੱਥੇ ਹੋਈ। ਸ਼ੂਟਿੰਗ ਲਈ ਇਜਾਜ਼ਤ ਪੂਰੀ ਤਰ੍ਹਾਂ ਲਈ ਗਈ ਅਤੇ ਸਾਰੀ ਪ੍ਰਕਿਰਿਆ ਕਾਨੂੰਨ ਦੇ ਦਾਇਰੇ ਵਿੱਚ ਕੀਤੀ ਗਈ। ਲੁਧਿਆਣੇ ਤੋਂ ਅਨੀਲ ਪਾਸੀ ਦੀ ਖਾਸ ਰਿਪੋਰਟ।
ਵੀਰ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਂ ਇਕਬਾਲ ਸਿੰਘ ਆ, ਪਿੰਡ ਮੇਰਾ ਖੇੜਾ, ਜ਼ਿਲ੍ਹਾ ਲੁਧਿਆਣਾ ਵੀਰੇ।
ਇੱਥੇ ਫਿਲਮ ਦੀ ਸ਼ੂਟਿੰਗ ਹੋਈ, ਕਿਹੜੀ ਫਿਲਮ ਸੀ?
ਇੱਥੇ ਫਿਲਮ ਦੀ ਸ਼ੂਟਿੰਗ ਹੋਈ Ranveer Singh ਦੀ, ਕੋਈ ਸ਼ੂਟਿੰਗ ਹੋ ਰਹੀ ਸੀ ਮੂਵੀ ਦੀ, ਉਹ ਸਾਨੂੰ ਨਾਂ ਨਹੀਂ ਪਤਾ ਜੀ ਉਹਦਾ।
ਅੱਛਾ ਜੀ। ਕਿੱਦਾਂ ਦੇ ਸੀਨ ਲਏ ਗਏ ਪਿੰਡ ਦੇ ਵਿੱਚ?
ਹਾਂ। ਸੀਨ ਵਧੀਆ ਸੀਗੇ ਜੀ, ਪੂਰੇ ਵਧੀਆ, ਇਕੱਠ ਦਾ ਮਾਹੌਲ ਸੀਗਾ ਪੂਰਾ। ਅੱਜ ਪਹਿਲੀ ਵਾਰ ਸ਼ੂਟਿੰਗ ਹੋਈ ਆ ਇੱਥੇ ਅਤੇ ਬੱਚੇ ਵੀ ਖੁਸ਼ ਸੀਗੇ, ਨੌਜਵਾਨ ਵੀ ਸਾਰੇ ਖੁਸ਼ ਸੀਗੇ।
ਅੱਛਾ, ਪਾਕਿਸਤਾਨੀ ਦ੍ਰਿਸ਼ ਦਿਖਾਏ ਗਏ ਵਿੱਚ ਝੰਡਾ
ਹਾਂ ਵੀਰੇ, ਪਾਕਿਸਤਾਨੀ ਝੰਡੇ ਦਿਖਾਏ ਗਏ ਨੇ ਅਤੇ ਕੋਈ ਇਹਨਾਂ ਦਾ ਰੂਲ ਹੋਊਗਾ ਪਾਕਿਸਤਾਨ ਵੱਲੋਂ ਅਤੇ ਸਾਨੂੰ ਕੋਈ ਇਤਰਾਜ਼ ਨਹੀਂ ਅਤੇ ਸਾਡਾ।
ਗੋਲੀਆਂ ਗੁਲੀਆਂ ਵਾਲੇ ਸੀਨ ਵੀ ਚੱਲੇ ਇੱਥੇ?
ਹਾਂ, ਗੋਲੀਆਂ ਦਾ ਸੀਨ ਵੀ ਚੱਲਿਆ। ਨੌਜਵਾਨ ਮੁੰਡਾ ਵੀਰੇ ਪੰਜਾਬ ਦਾ ਹੈ ਨਾ, ਮੂਹਰੇ ਆ ਰਿਹਾ ਵਾ, ਸਾਨੂੰ ਇਹੀ ਵਧੀਆ ਸੀਗਾ।
ਅੱਛਾ, ਦਿਲਜੀਤ ਦੋਸਾਂਝ ਦੀ ਫਿਲਮ ਵੀ ਸੀਗੀ, ਉਹਦਾ ਵਿਰੋਧ ਕੀਤਾ ਗਿਆ ਸੀ ਕਾਫੀ, ਹਿੰਦੁਸਤਾਨ ਦੇ ਵਿੱਚ ਵੀ ਰਿਲੀਜ਼ ਨਹੀਂ ਹੋਣ ਦਿੱਤੀ ਗਈ, ਬਾਹਰ ਕੰਟਰੀ ਰਿਲੀਜ਼ ਹੋਈ। ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਵੀਰੇ ਯਾਰ ਦੇਖ ਹੁਣ ਵੀ ਹੈ ਨਾ, ਪੰਜਾਬ ਦਾ ਮੁੰਡਾ ਉਹ ਵੀ ਸੀਗਾ ਹੈ ਨਾ, ਚੀਜ਼ ਤਾਂ ਵਧੀਆ ਦਿਖਾ ਰਿਹਾ ਸੀ ਕੋਈ ਨਾ ਕੋਈ, ਜਿਹੜੀ ਚੀਜ਼ ਹੋਈ ਆ ਤਾਂ ਹੀ ਤਾਂ ਦਿਖਾਤੀ ਉਹਨਾਂ ਨੇ।
ਹੂੰ ਹੂੰ ਹੂੰ
ਚਲੋ ਇੱਥੇ ਰਿਲੀਜ਼ ਨਹੀਂ ਹੋਣ ਦਿੱਤੀ, ਕਈਆਂ ਨੇ ਵਿਰੋਧ ਕਰਿਆ ਉਹਨਾਂ ਦਾ ਹੈ ਨਾ, ਅਤੇ ਉਹ ਗਲਤ ਗੱਲ ਆ।
ਹੂੰ
ਪੰਜਾਬ ਦਾ ਪੈਸਾ ਪੰਜਾਬ ਲਈ ਆ ਰਿਹਾ ਵਾ, ਸਭ ਨਾਲੋਂ ਵਧੀਆ ਗੱਲ ਆ ਨਾ ਵੀਰੇ।
ਤੇ ਹੁਣ ਜਿਹੜੀ ਹੁਣ ਦ੍ਰਿਸ਼ ਦਿਖਾਇਆ ਗਿਆ ਪਾਕਿਸਤਾਨ ਦਾ ਵਰਗਾ, ਝੰਡੇ ਲਾਏ ਗਏ ਆ, ਇਹਨੂੰ ਲੈ ਕੇ ਨਾਰਾਜ਼ਗੀ ਤਾਂ ਨਹੀਂ ਕੋਈ?
ਇਹਨੂੰ ਲੈ ਕੇ ਕੋਈ ਨਾਰਾਜ਼ਗੀ ਤਾਂ ਨਹੀਂ?
ਨਹੀਂ ਵੀਰੇ, ਕੋਈ ਸਾਨੂੰ ਨਾਰਾਜ਼ਗੀ ਨਹੀਂ ਅਤੇ ਉਹਨਾਂ ਨੂੰ ਵੀ ਪਤਾ ਵਾ ਵੀ ਆਪਣਾ ਜੋ ਚੀਜ਼ ਹੋਈ ਆ ਉਹੀ ਦਿਖਾ ਰਹੇ ਨੇ ਉਹ ਆਉਣ।
ਹੂੰ ਹੂੰ
ਵਧੀਆ ਮੂਵੀ ਆ, ਕਹਿੰਦੇ ਵੀ ਦੇਖਿਓ ਜ਼ਰੂਰ। ਵਧੀਆ ਮੂਵੀ ਹੈ ਜੀ, ਕਹਿੰਦੇ ਦੇਖਿਓ ਜ਼ਰੂਰ, 5 ਦਸੰਬਰ ਨੂੰ ਆ ਰਹੀ ਹੈ ਮੂਵੀ।
ਕਿੰਨੀ ਜਗ੍ਹਾ ਦੇ ਉੱਤੇ ਬਾਈ ਸੈੱਟ ਲੱਗੇ ਸੀ ਪਿੰਡ 'ਚ?
ਅਤੇ ਸੈੱਟ ਕਾਫੀ ਮਤਲਬ ਪਿੰਡ ਦੇ ਵਿੱਚ ਹੀ ਜ਼ਿਆਦਾਤਰ ਸ਼ੂਟ ਹੋਈ ਆ ਮੂਵੀ, ਦੋ ਤਿੰਨ ਜਗ੍ਹਾ 'ਤੇ ਸ਼ੂਟ ਕੀਤਾ ਜੀ ਉਹਨਾਂ ਨੇ।
ਕਹਿੰਦੇ ਪਿੰਡ ਤੋਂ ਬਾਹਰ ਵੀ ਕਿਤੇ ਹੋਈ ਆ ਸ਼ੂਟਿੰਗ।
ਅਤੇ ਨਹੀਂ ਹਾਂਜੀ, ਬੰਦਰਗਾਹ ਦੇ ਵਿੱਚ ਹੋਈ ਆ ਜੀ ਸ਼ੂਟ ਆਪਣੇ, ਰੇਲਵੇ ਉੱਧਰ ਬੰਦਰਗਾਹ ਦੇ ਵਿੱਚ ਹੋਈ ਆ ਸ਼ੂਟ।
ਅੱਛਾ ਜੀ।
ਅਤੇ ਵਧੀਆ ਮੂਵੀ ਆ ਜੀ, ਕਹਿੰਦੇ ਵੀ 5 ਦਸੰਬਰ ਨੂੰ ਆ ਰਹੀ ਹੈ ਮੂਵੀ।
ਕਿੰਨੇ ਕੁ ਦਿਨ ਸ਼ੂਟਿੰਗ ਚੱਲੀ ਪਿੰਡ ਦੇ ਵਿੱਚ?
ਸ਼ੂਟਿੰਗ 3 ਦਿਨ ਚੱਲੀ ਹੈ ਜੀ।
3 ਦਿਨ। ਪਿੰਡ ਦੇ ਕੋਈ ਨੌਜਵਾਨ ਜਾਂ ਪਿੰਡ ਦੇ ਲੋਕਾਂ ਨੇ ਵੀ ਹਿੱਸਾ ਲਿਆ ਮੂਵੀ ਦੇ ਵਿੱਚ?
ਹਾਂਜੀ, ਹਾਂ ਹਾਂਜੀ, ਵਿੱਚ ਹੈਗੇ ਆ ਰੋਲ ਅਤੇ ਵਿੱਚ ਕਈ ਮੁੰਡਿਆਂ ਨੂੰ ਮਤਲਬ ਨਾਲ ਕੰਮ ਕਰਨ ਦਾ ਮੌਕਾ ਵੀ ਮਿਲਿਆ ਵਾ।
ਹੂੰ ਹੂੰ ਹੂੰ
ਅਤੇ ਕਈ ਬੰਦੇ ਕੰਮ 'ਤੇ ਵੀ ਨਹੀਂ ਗਏ ਇੰਨੇ ਚਾਅ ਦੇ ਵਿੱਚ, ਮਤਲਬ ਇੰਨਾ ਚਾਅ ਸੀਗਾ ਵੀ ਪਿੰਡ ਦੇ ਵਿੱਚ ਮਤਲਬ।
ਸੀਨ ਸਾਰੇ ਪਾਕਿਸਤਾਨ ਵਾਲੇ ਸੀਗੇ ਵਿੱਚ?
ਹਾਂਜੀ, ਪਾਕਿਸਤਾਨ 'ਤੇ ਸੀਨ ਸੀਗੇ ਜੀ ਮਤਲਬ।
ਠੀਕ ਹੈ।
ਅਤੇ ਵਧੀਆ ਮੂਵੀ ਆ, 5 ਦਸੰਬਰ ਨੂੰ ਕਹਿ ਰਹੇ ਆ, ਮਤਲਬ 5 ਦਸੰਬਰ ਨੂੰ ਮੂਵੀ ਆ ਰਹੀ ਹੈ।
ਠੀਕ ਹੈ ਜੀ।
ਮੈਮ, ਕੀ ਨਾਮ ਹੈ?
ਕਰਮਜੀਤ ਕੌਰ।
ਇਹ ਕਿਹੜਾ ਪਿੰਡ ਆ, ਫਿਲਮ ਦੀ ਸ਼ੂਟਿੰਗ ਹੋਈ ਸੀ, ਇਹ ਕਿਹੜੇ ਪਿੰਡ 'ਚ ਹੋਈ ਹੈ?
ਇਹ ਜੀ ਪਿੰਡ ਖੇੜਾ ਜੀ। ਹਾਂਜੀ।
ਕਿਹੜੀ ਫਿਲਮ ਦੀ ਸ਼ੂਟਿੰਗ ਹੋਈ ਸੀ ਜੀ?
ਧੁਰੰਧਰ ਫਿਲਮ ਦੀ ਸੀਗੀ ਜੀ।
ਕਿਹੜੇ ਅਦਾਕਾਰ ਪਹੁੰਚੇ ਸੀ ਇੱਥੇ?
ਇੱਥੇ ਜੀ Ranveer Singh ਆਏ ਸੀ।
Ranveer Singh. ਕਦੋਂ ਸ਼ੂਟਿੰਗ ਹੋਈ ਸੀ, ਕਿੰਨੇ ਦਿਨ ਚੱਲੀ ਜੀ?
ਸ਼ੂਟਿੰਗ ਜੀ ਹੋਈ ਸੀਗੀ ਇਹ 9 ਤਰੀਕ ਸ਼ਾਇਦ।
ਹੂੰ
ਹਾਂਜੀ, 3 ਦਿਨ ਚੱਲੀ ਸੀਗੀ ਜੀ।
3 ਦਿਨ ਚੱਲੀ। ਕਿੱਦਾਂ ਦੇ ਸੀਨ ਇੱਥੇ ਦਰਸਾਏ ਗਏ ਆ?
ਹਾਂਜੀ।
ਕਿਹੜੀ ਫਿਲਮ ਸੀਗੀ?
ਧੁਰੰਧਰ ਫਿਲਮ ਸੀਗੀ। ਸੀਨ ਮਤਲਬ ਸ਼ੂਟਿੰਗ ਵਾਲੇ ਜਿੱਦਾਂ ਮਤਲਬ ਸ਼ੂਟ ਵਾਲੇ ਹੁੰਦੇ ਆ, ਗੰਨਾਂ ਸੀਗੀਆਂ ਜਿਵੇਂ ਉਹਨਾਂ ਕੋਲ, ਹਾਂਜੀ, ਇੱਦਾਂ ਹੀ ਸੀਗੇ।
ਹੂੰ ਇੱਕ ਝੰਡੇ ਦਾ ਜ਼ਿਕਰ ਆ ਰਿਹਾ, ਕਿਹੜਾ ਝੰਡਾ ਲੱਗਿਆ ਸੀ ਜੀ?
ਝੰਡਾ ਜੀ ਪਾਕਿਸਤਾਨ ਵਾਲਾ ਲੱਗਿਆ ਸੀਗਾ।
ਕੋਈ ਪੋਸਟਰ ਵੀ ਦੀਵਾਰਾਂ ਤੇ ਲਗਾਏ ਗਏ, ਉਹ ਕਿਹੜੇ ਦੀਵਾਰਾਂ ਸਟਿਕ?
ਹਾਂਜੀ, ਕੰਧਾਂ 'ਤੇ ਲੱਗੇ ਹੋਏ ਸੀਗੇ ਜੀ ਪੋਸਟਰ, ਮਤਲਬ ਪਾਕਿਸਤਾਨ ਵਾਲੇ। ਸਾਰੇ ਕਿਤੇ ਲੱਗੇ ਸੀਗੇ ਸਰ।
ਕਿਹਾ ਜਾਂਦਾ ਕਿ ਪਾਕਿਸਤਾਨੀ ਕੱਪੜੇ ਪਾ ਕੇ ਜਿਹੜੀ ਫਿਲਮ ਬਣਾਈ।
ਹਾਂਜੀ, ਉੱਦਾਂ ਹੀ ਸੀਗੀ ਜੀ।
ਕੋਈ ਗੋਲੀਆਂ ਗੋਲੀਆਂ ਦੇ ਸੀਨ ਵੀ ਚੱਲੇ ਇੱਥੇ?
ਹਾਂਜੀ, ਚੱਲੇ ਸੀਗੇ ਜੀ।
ਕਿਹੜੇ ਕਿਹੜੇ?
ਬਸ ਇਹ ਸ਼ੂਟ ਕਰਦੇ ਸੀਗੇ ਜਿਵੇਂ ਛੱਤ ਤੋਂ ਆ ਕੇ ਜੀ ਨੀਚੇ ਜਿਵੇਂ ਬੀਹੀ ਦੇ ਵਿੱਚ, ਹਾਂਜੀ, ਉੱਦਾਂ ਹੀ ਸੀਗੇ ਜੀ।
ਇੱਕ ਖੂਹ ਵੀ ਬਣਾਇਆ ਗਿਆ ਪਿੰਡ ਦੇ ਵਿੱਚ।
ਹਾਂਜੀ, ਖੂਹ ਇੱਧਰ ਹੈ ਜੀ, ਹਾਂਜੀ।
ਜੀ, ਤੇ ਕਿੱਦਾਂ ਦੇ ਸੀਨ ਸੀਗੇ ਫਿਲਮ ਦੇ? ਕਿੱਦਾਂ ਦੇ ਦਹਿਸ਼ਤ ਦਾ ਮਾਹੌਲ ਸੀ ਪਿੰਡ ਦੇ ਵਿੱਚ ਜਾਂ ਕਿੱਦਾਂ ਦਾ ਸੀ?
ਵੈਸੇ ਇੱਦਾਂ ਤਾਂ ਨਹੀਂ ਸੀਗਾ ਜੀ, ਸਾਰਿਆਂ ਨੂੰ ਵਧੀਆ ਹੀ ਲੱਗਿਆ ਬਹੁਤ, ਮਤਲਬ ਡਰਨ ਵਾਲੀ ਤਾਂ ਕੋਈ ਇੱਦਾਂ ਹੈ ਨਹੀਂ, ਪਰ
ਹੂੰ
अच्छा,
ਥੋੜ੍ਹਾ ਥੋੜ੍ਹਾ ਲੱਗਦਾ ਸੀ, ਹਾਂਜੀ।
ਹੂੰ
दृश्य जो था punjab का लग रहा था या किसी और देश का लग रहा था?
ਪਾਕਿਸਤਾਨ ਦਾ।
ਜਿੱਦਾਂ ਥੋੜ੍ਹਾ ਥੋੜ੍ਹਾ ਪਾਕਿਸਤਾਨ ਦਾ ਹੁੰਦਾ ਜਿਵੇਂ ਜਦੋਂ ਗੰਨਾ ਲਈ ਇੱਦਾਂ, ਹਾਂਜੀ, ਉੱਦਾਂ ਉੱਦਾਂ ਲੱਗਦਾ ਸੀ, ਹਾਂਜੀ।
अच्छा, महसूस हो रहा था आपको ऐसा?
ਊਂ ਵੈਸੇ ਬਹੁਤ ਵਧੀਆ ਲੱਗਿਆ, ਸਾਡੇ ਪਿੰਡ ਪਹਿਲੀ ਵਾਰ ਇੱਦਾਂ ਹੋਇਆ ਵੀ ਸ਼ੂਟਿੰਗ ਹੋਈ ਹੈ, ਸਾਨੂੰ ਵਧੀਆ ਲੱਗਿਆ, ਹਾਂ, ਦੇਖ ਕੇ, ਹਾਂਜੀ।
ਹੂੰ ਹੂੰ ਹੂੰ।